ਸਤਿ ਸ਼੍ਰੀ ਅਕਾਲ ਜੀ, welcome back my new vlog Gurpinder Pinder 1313 ਤੇ। ਕੀ ਹਾਲ ਚਾਲ ਹੈ ਦੋਸਤੋ? ਬਹੁਤ ਜਾਣੇ ਕਹਿ ਰਹੇ ਸੀ ਕਿ ਨਾ ਤਾਂ ਭੈਣ ਲਾਈਵ ਕਰਦੀ ਏ, ਨਾ ਹੀ ਕੋਈ ਵਲੌਗ ਪਾਉਂਦੀ ਏ। ਅੱਜ ਆਪਾਂ ਆਏ ਆ ਮੱਸਿਆ ਤੋਂ, ਮੱਸਿਆ ਦੇ ਵਾਪਸ ਜਾਂਦੇ ਹੋਏ ਭਗਤਾ ਭਾਈ ਕੇ ਰੁਕੇ। ਇੱਥੇ ਦੀ ਇੱਕ ਚੀਜ਼ ਬਹੁਤ ਜ਼ਿਆਦਾ ਖਾਸੀਅਤ ਹੈ, ਬਾਕੀ ਤੁਸੀਂ ਸਿਆਣੇ ਹੋ, ਥੰਬਨੇਲ ਮੇਰਾ ਤੁਸੀਂ ਪੜ੍ਹ ਹੀ ਲਿਆ ਹੋਣਾ। ਤੇ ਅੱਜ ਆਪਾਂ ਸਪੈਸ਼ਲ ਆਏ ਆ ਜੀ ਇੱਥੇ ਭੂਤਾਂ ਵਾਲਾ ਖੂਹ ਦੇਖਣ, ਵੀ ਇਹ ਕਾਹਤੋਂ ਬਣਿਆ ਸੀ, ਕੀ ਵਜ੍ਹਾ ਸੀ, ਪੂਰੇ ਤੁਹਾਨੂੰ ਜਾਣਕਾਰੀ ਦਿੰਨੇ ਆ। ਤੇ ਇੱਥੇ ਪਾਠ ਹੋ ਰਿਹਾ, ਇੱਥੇ ਵੀ ਮੱਸਿਆ ਜਿਹੜਾ ਦਿਹਾੜਾ ਜਿਹੜਾ ਮਨਾਇਆ ਜਾਂਦਾ ਹੈ। ਮਿਲਦੇ ਆ ਤੁਹਾਨੂੰ ਨੈਕਸਟ ਕਲਿੱਪ ਦੇ ਵਿੱਚ। ਚੁੱਕਿਆ ਜੀ ਭੂਤਾਂ ਵਾਲੇ ਖੂਹ, ਤੇ ਤੁਹਾਨੂੰ ਨਾਲ ਦੀ ਨਾਲ ਮੈਂ ਇਹਦਾ ਇਤਿਹਾਸ ਜ਼ਰੂਰ ਦੱਸਾਂਗੀ। ਤੇ ਆਹ ਦੇਖੋ, ਇਹ ਆ ਜੀ ਭੂਤਾਂ ਵਾਲਾ ਖੂਹ। ਬਣੇ ਰਹੋ ਤੁਸੀਂ ਮੇਰੇ ਵਲੌਗ ਦੇ ਨਾਲ, ਤੇ ਮੈਂ ਹੌਲੀ ਹੌਲੀ ਚੱਲ ਰਹੀ ਹਾਂ। ਇਹ ਸਾਰਾ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਤਿਆਰ ਕੀਤਾ ਹੋਇਆ ਜੀ ਭੂਤਾਂ ਵਾਲਾ ਖੂਹ। ਤੇ ਆਪਾਂ ਨੀਚੇ ਜਾਂਦੇ ਆ ਜੀ, ਆਹ ਦੇਖੋ ਸੀੜੀਆਂ ਬਣੀਆਂ ਹੋਈਆਂ ਨੇ, ਤੇ ਤੁਹਾਨੂੰ ਮੈਂ ਜਾ ਕੇ ਦੱਸਦੀ ਆ ਸਾਰਾ ਕੁਝ, ਇਹ ਭੂਤਾਂ ਵਾਲਾ ਖੂਹ ਕਾਹਤੋਂ ਬਣਾਇਆ ਗਿਆ, ਕਿਵੇਂ ਆ। ਤੇ ਆਜੋ ਤੁਹਾਨੂੰ ਵੀ ਦਰਸ਼ਨ ਕਰਵਾਈਏ ਭੂਤਾਂ ਵਾਲੇ ਖੂਹ ਦਾ। ਲਓ ਜੀ, ਆਹ ਇਹ ਜੀ, ਇਹ ਸਾਰਾ ਕਵਰ ਕੀਤਾ ਹੋਇਆ ਹੈ ਤੇ ਬਹੁਤ ਹੀ ਡੂੰਘਾਈ ਦੇ ਵਿੱਚ ਜਿਹੜਾ ਇਹ ਖੂਹ ਜਿਹੜਾ ਤਿਆਰ ਕੀਤਾ ਹੋਇਆ, ਸਾਰਾ ਕੋਈ ਨੁਕਸਾਨ ਨਾ ਹੋਵੇ ਤੇ ਜਿਹੜਾ ਚੰਗੀ ਤਰ੍ਹਾਂ ਬਣਾਇਆ ਗਿਆ ਹੈ, ਕਵਰ ਕੀਤਾ ਗਿਆ ਹੈ। ਆਪਾਂ ਚੱਲਦੇ ਹਾਂ ਜੀ ਬਾਹਰ। ਨਾਲ ਹੀ ਦੇਖੋ ਜੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਪਾਤਸ਼ਾਹੀ ਦਸਵੀਂ, ਛੇਵੀਂ ਤੇ ਦਸਵੀਂ ਭਾਈ ਭਗਤਾ ਭਾਈ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਹ ਹੈ ਜੀ ਭਗਤਾ ਭਾਈ ਗੁਰੂ ਕਾ ਕੋਠਾ। ਤੇ ਮੈਂ ਤੁਹਾਨੂੰ ਇਹਦੇ ਬਾਰੇ ਜ਼ਰੂਰ ਥੋੜੀ ਜਾਣਕਾਰੀ ਦੇਵਾਂਗੀ। ਹਾਂਜੀ ਦੋਸਤੋ, ਮੈਂ ਤੁਹਾਨੂੰ ਇੱਥੇ ਭੂਤਾਂ ਵਾਲੇ ਖੂਹ ਦਾ ਜਿਹੜਾ ਇਤਿਹਾਸ ਦੱਸਾਂਗੀ ਵੀ ਇੱਕ ਸਮਾਂ ਸੀ, ਇੱਥੇ ਇੱਕ ਪੁੱਤਰ ਨੇ ਜਨਮ ਲਿਆ ਸੀ, ਉਸਦਾ ਨਾਮ ਜਿਹੜਾ ਭਗਤਾ ਰੱਖਿਆ ਸੀ। ਭਗਤਾ ਜਿਹੜਾ ਗੁਰੂ ਦੇ ਨਾਲ ਜੁੜਿਆ ਰਹਿੰਦਾ ਸੀ, ਤਾਂ ਉਸ ਨੂੰ ਜਿਹੜਾ ਫੜ ਕੇ ਭਗਤਾ ਲਿਆਂਦਾ ਤੇ ਉਸਨੇ ਭਗਤੇ ਨੇ ਭਗਤਾ ਜਿਹੜਾ ਪਿੰਡ ਵਸਾਇਆ। ਇੱਕ ਵਾਰ ਲਾਹੌਰ ਦੀਵਾਨ ਰਾਮੂ ਸ਼ਾਹ ਦੀ ਜਿਹੜੀ ਪਤਨੀ, ਭਗਤਾ ਰਾਮੂ ਸ਼ਾਹ ਤੇ ਭਗਤਾ ਦੇ ਕੋਲ ਆਇਆ ਤੇ ਉਹ ਪੁੱਤਰੀ ਨੂੰ ਕਹਿੰਦਾ ਵੀ, ਬਾਬਾ ਜੀ ਨੂੰ ਕਹਿੰਦਾ ਵੀ ਭਗਤਾ ਜੀ, ਮੇਰੀ ਨਾ ਬੱਚੀ ਨੂੰ ਜਿਹੜੇ ਪ੍ਰੇਤ ਚਿੰਬੜਿਆ ਹੋਇਆ ਹੈ, ਤਾਂ ਮੈਂ ਬਹੁਤ ਇਲਾਜ ਕਰਾ ਚੁੱਕਾ ਹਾਂ, ਮੈਨੂੰ ਉਸਦੀ ਕੋਈ ਵੀ ਜਿਹੜਾ ਆਰਾਮ ਨਹੀਂ ਆਇਆ। ਤਦ ਬਾਬਾ ਜੀ ਨੇ ਲਾਹੌਰ ਜਾ ਕੇ ਰਾਮੂ ਦੀ ਪਤਨੀ ਨੂੰ ਰਾਜੀ ਕਰ ਦਿੱਤਾ ਤੇ ਰਾਮੂ ਨੇ ਖੁਸ਼ ਹੋ ਕੇ ਕਿਹਾ, ਬਾਬਾ ਜੀ, ਤੁਸੀਂ ਮੈਨੂੰ ਸੇਵਾ ਦਿਓ। ਬਾਬਾ ਜੀ ਨੇ ਖੁਸ਼ ਹੋ ਕੇ ਉਹਨੇ ਰਾਮੂ ਜੀ ਨੇ ਕਿਹਾ ਤਾਂ ਕਹਿੰਦਾ, ਭਾਈ ਜੀ, ਮੈਨੂੰ ਇੱਟਾਂ ਤੇ ਚੂਨੇ ਦੀ ਮੰਗ ਕੀਤੀ। ਪਰ ਰਾਮੂ ਨੇ ਕਿਹਾ, ਇੱਟਾਂ ਚੂਨਾ ਜਿੰਨਾ ਮਰਜ਼ੀ ਲੈ ਲਓ, ਪਰ ਮੈਂ ਉੱਥੇ ਪਹੁੰਚਾ ਨਹੀਂ ਸਕਦਾ ਇੰਨੀ ਦੂਰ। ਤੇ ਬਾਬਾ ਜੀ ਨੇ ਕਿਹਾ, ਭਾਈ, ਇਹ ਸਮਾਨ ਅਸੀਂ ਆਪੇ ਲੈ ਜਾਵਾਂਗੇ, ਤੂੰ ਸਮਾਨ ਸਾਨੂੰ ਦੇਣਾ ਹੈ। ਤਾਂ ਉਸਨੇ ਨਿਸ਼ਾਨੀ ਲਾ ਦੇ।
ਇਸੇ ਤਰ੍ਹਾਂ ਕੀ ਹੋਇਆ, ਰਾਮੂ ਸ਼ਾਹ ਨੇ ਇੱਟਾਂ ਤੇ ਚੂਨਾ ਢੇਰ ਦੇ ਨਿਸ਼ਾਨ ਉੱਤੇ ਰੱਖ ਦਿੱਤੀਆਂ ਤੇ ਆਪਣੇ ਦੋ ਨੌਕਰ ਵੀ ਉੱਥੇ ਛੱਡ ਦਿੱਤੇ, ਕਿਉਂਕਿ ਰਾਮੂ ਸ਼ਾਹ ਨੇ ਵੀ ਦੇਖਣੇ ਸੀ ਵੀ ਇਹ ਰਾਤੋਂ ਰਾਤ ਕਿਵੇਂ ਬਾਬਾ ਜੀ ਲੈ ਕੇ ਜਾਂਦੇ ਹਨ। ਤਾਂ ਉਸਨੇ ਜਿਹੜੇ ਬਾਬਾ ਜੀ ਸੀ, ਉਹਨਾਂ ਨੇ ਤਾਂ ਗੁਪਤ ਸੇਵਾ ਭਗਤਾ ਜੀ ਨੇ ਰੱਖੀ ਹੋਈ ਸੀ। ਤਾਂ ਰਾਤੋਂ ਰਾਤ ਜਿਹੜਾ ਇਸ ਤਰ੍ਹਾਂ ਕੀ ਹੋਇਆ ਕਿ ਰਾਤੋਂ ਰਾਤ ਭੂਤਾਂ ਰਾਤੋਂ ਰਾਤ ਲਾਹੌਰ ਤੋਂ ਚੂਨਾ ਇਕੱਠਾ ਕਰਕੇ ਲਿਆਈਆਂ ਤੇ ਖੂਹ ਜਿਹੜਾ ਲਾ ਦਿੱਤਾ। ਇਸ ਦਾ ਖੂਹ ਪਾਣੀ ਵਰਗਾ ਹੈ। ਪਿੰਡ ਭਗਤਾ ਦੇ ਵਸਨੀਕ ਇਸ ਖੂਹ ਆਪਣੇ ਬਚਪਨ ਬੱਚਿਆਂ ਤੇ ਬਜ਼ੁਰਗਾਂ ਦੀ ਨਿਸ਼ਾਨੀ ਰੱਖਣ ਲਈ ਵਰਤਦੇ ਹਨ। ਤਾਂ ਇਹ ਹੈ ਜੀ ਭੂਤਾਂ ਵਾਲੇ ਖੂਹ ਦਾ ਜਿਹੜਾ ਇਤਿਹਾਸ, ਤੇ ਵੀ ਰਾਤੋਂ ਰਾਤ ਜਿਹੜੀਆਂ ਭੂਤਾਂ ਨੇ ਲਾਹੌਰ ਤੋਂ ਇੱਟਾਂ ਤੇ ਚੂਨਾ ਇਕੱਠਾ ਕੀਤਾ ਸੀ ਤੇ ਖੂਹ ਉਸਾਰਿਆ ਸੀ। ਇਸੇ ਕਰਕੇ ਇਸ ਦਾ ਨਾਂ ਜਿਹੜਾ ਭੂਤਾਂ ਵਾਲਾ ਖੂਹ ਰੱਖਿਆ ਗਿਆ। ਤੇ ਅੱਜ ਆਪਾਂ ਸਪੈਸ਼ਲ ਇੱਥੇ ਵਿਜ਼ਿਟ ਕੀਤਾ ਤੇ ਤੁਹਾਨੂੰ ਦੱਸਿਆ ਹੈ ਭੂਤਾਂ ਵਾਲੇ ਖੂਹ ਦਾ ਇਤਿਹਾਸ। ਤੇ ਤੁਹਾਨੂੰ ਮੈਂ ਸਾਰਾ ਰਾਊਂਡ ਜਿਹੜਾ ਦਿਖਾਉਣੀ ਆ, ਕਿਸ ਤਰ੍ਹਾਂ ਇਹ ਬਣਿਆ ਹੋਇਆ ਹੈ। ਇਹ ਹੈ ਜੀ ਚਾਰ ਚੁਫੇਰਾ ਜਿਹੜਾ ਭੂਤਾਂ ਵਾਲੇ ਖੂਹ ਦਾ, ਤੇ ਬਹੁਤ ਹੀ ਸੁੰਦਰ ਤੇ ਯੂਨੀਕ ਜਿਹਾ ਬਣਾਇਆ ਹੋਇਆ ਹੈ। ਤਾਂ ਉਤਸ਼ਾਹ ਸੀ ਮਨ ਦੇ ਵਿੱਚ ਵੀ ਦੇਖਣਾ ਹੀ ਦੇਖਣਾ, ਤੇ ਅੱਜ ਆਪਾਂ ਸਪੈਸ਼ਲ ਇੱਥੇ ਪਹੁੰਚੇ ਹਾਂ ਭੂਤਾਂ ਵਾਲੇ ਖੂਹ ਦੇਖਣ। ਤਾਂ ਇਹ ਜਿਹੜੀਆਂ ਭੂਤਾਂ ਨੇ ਰਾਤੋਂ ਰਾਤ ਲਾਹੌਰ ਦੇ ਵਿੱਚੋਂ ਜੀ ਇੱਟਾਂ ਤੇ ਚੂਨਾ ਇਕੱਠਾ ਕੀਤਾ ਸੀ ਤੇ ਇੱਥੇ ਬਣਾਇਆ ਸੀ, ਤੇ ਇਹ ਗੁਪਤ ਸੇਵਾ ਸੀ ਤੇ ਰਾਮੂ ਸ਼ਾਹ ਨੇ ਦੇਖਣਾ ਸੀ ਵੀ ਇਹ ਸੇਵਾ ਜਿਹੜੀ ਹੈ, ਮੈਂ ਤਾਂ ਵੀ ਢੇਰ ਦੇ ਉੱਤੇ ਸਾਰਾ ਸਮਾਨ ਰੱਖ ਦਿੱਤਾ ਤੇ ਲੈ ਕੇ ਕਿਵੇਂ ਜਾਂਦੇ ਨੇ। ਤੇ ਇਹ ਹੈ ਜੀ ਇਹਦਾ ਇਤਿਹਾਸ ਗੁਰੂ ਦਾ। ਤੇ ਉਹ ਸਾਰੇ ਜਾਣੇ ਕਹਿ ਰਹੇ ਸੀ ਭੈਣ ਵਲੌਗ ਨਹੀਂ ਪਾਉਂਦੀ, ਕੀ ਗੱਲ ਹੋ ਗਈ? ਤੇ ਮਾਫੀ ਚਾਹੁੰਦੀ ਹਾਂ, ਮੇਰੀਆਂ ਜਿਹੜੀਆਂ ਸਿਹਤਾਂ ਹੈ ਉਹ ਠੀਕ ਨਹੀਂ ਸੀ। ਸਿਹਤਾਂ ਠੀਕ, ਸਿਹਤ ਜ਼ਰੂਰੀ, ਜੇ ਸਿਹਤ ਠੀਕ ਹੈ ਫੇਰ ਹੀ ਤੁਸੀਂ ਕੋਈ ਕੰਮ ਕਰ ਸਕਦੇ ਹੋ। ਮੇਰੀਆਂ ਸਿਹਤਾਂ ਜ਼ਿਆਦੀਆਂ ਹੀ ਲੋ ਚੱਲ ਰਹੀਆਂ, ਡਿੱਗ ਮਡਾਉਂਦੀਆਂ ਪਈਆਂ, ਇਸੇ ਕਰਕੇ ਥੋੜੇ ਜਿਹੇ ਤੰਦਰੁਸਤ ਹੋਏ ਆ, ਸਪੈਸ਼ਲ ਪਹੁੰਚੇ ਆ ਭਗਤਾ ਭਾਈ ਕਾ ਗੁਰੂ ਕੇ ਕੋਠੇ ਭੂਤਾਂ ਵਾਲਾ ਖੂਹ ਦੇਖਣ, ਤੁਹਾਨੂੰ ਵੀ ਦਰਸ਼ਨ ਕਰਵਾਏ, ਤੁਹਾਨੂੰ ਵੀ ਇਤਿਹਾਸ ਦੱਸਿਆ। ਤਾਂ ਇਸੇ ਤਰ੍ਹਾਂ ਤੁਸੀਂ ਮੇਰੇ ਵਲੌਗ ਤੇ ਜ਼ਰੂਰ ਆਇਓ ਤੇ thank you so much, ਮੇਰੀ ਵੀਡੀਓ ਇੰਨੀ ਵਾਇਰਲ ਹੋਈ ਹੈ ਜੀ। ਮੈਂ ਤੁਹਾਡਾ ਸਾਰਿਆਂ ਦਾ, YouTube family ਦਾ ਧੰਨਵਾਦ ਕਰਦੀ ਹਾਂ। ਇਸੇ ਤਰ੍ਹਾਂ ਤੁਸੀਂ ਮੈਨੂੰ ਸਪੋਰਟ ਕਰਦੇ ਰਹੋ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਧੰਨਵਾਦ ਜੀ, ਮਿਲਦੇ ਹਾਂ ਨੈਕਸਟ ਨਵੇਂ ਪਿਆਰੇ ਜਿਹੇ ਵਲੌਗ ਦੇ ਨਾਲ।